ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਜੀ। ਮੇਰਾ ਪਿੰਡ ਮਹਿਤਾ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਨੱਬੇ ਛਪੰਜਾ ਨੱਬੇ ਡਬਲ ਜ਼ੀਰੋ ਡਬਲ ਸਿਕਸ। ਸਾਹਿਬ, ਅਸੀਂ ਆਹ ਲਕਸ਼ਮੀ ਫਤਿਹ ਵਾਲਿਆਂ ਦੀ ਵੈਰਾਈਟੀ ਲਾਈ ਸੀਗੀ ਜੀ ਕਣਕ ਦੀ। ਬਹੁਤ ਵਧੀਆ ਮਤਲਬ ਵੈਰਾਈਟੀ ਹੈ ਜੀ, ਸਾਨੂੰ ਬਹੁਤ ਵਧੀਆ ਇਹਦਾ ਰਿਜ਼ਲਟ ਲੱਗ ਰਿਹਾ। ਇਹਦੀ ਖਾਸੀਅਤ ਇਹ ਹੈ ਜੀ, ਇੱਕ ਤਾਂ ਇਹਦੀ ਜਿਹੜੀ ਮਤਲਬ ਆਪਾਂ ਕਹਿ ਦਈਏ ਵੀ ਆਹ ਮੋਟਾ ਹੈ ਜੀ ਇਹਦਾ, ਥੱਲੇ ਤੋਂ ਤਣੇ ਤੋਂ ਲੈ ਕੇ ਜਿਹੜਾ ਕਣਕ ਦੀ ਉੱਪਰ ਨੂੰ ਆਉਂਦੀ ਹੈ ਡੰਡੀ, ਉਹ ਮੋਟੀ ਹੈ। ਉਹਦਾ ਕਰਕੇ ਕਣਕ ਡਿੱਗਣ ਤੋਂ ਵੀ ਬਹੁਤ ਜ਼ਿਆਦਾ ਬਚਾਅ ਹੈ। ਤੇ ਦੂਜਾ ਇਹਦਾ ਦਾਣਾ ਬਹੁਤ ਮੋਟਾ ਹੈ ਜੀ। ਫਿਰ ਇਹਨੇ ਯੂਰੀਆ ਬਹੁਤ ਘੱਟ ਲਿਆ। ਇਹਨੇ ਬਚਪਨ ਤੋਂ ਹੀ ਜਦੋਂ ਇਹ ਬੀਜੀ, ਸ਼ੁਰੂਆਤੀ ਦਿਨਾਂ 'ਚ ਹੀ ਇੰਨੀ ਗਰੋਥ ਕਰ ਲਈ ਵੀ ਸਾਨੂੰ ਯੂਰੀਆ ਰੋਕ ਕੇ ਹੀ ਪਾਉਣਾ ਪਿਆ। ਫਸਲ ਦਾ ਦੇਖਣ ਤੋਂ ਪਤਾ ਲੱਗ ਗਿਆ ਕੱਚੀ ਤੋਂ ਹੀ ਲੈ ਕੇ ਵੀ ਫਸਲ ਬਹੁਤ ਵਧੀਆ, ਉਹਦਾ ਕਰਕੇ ਇਹ ਯੂਰੀਆ ਦੋ ਕਿੱਲਿਆਂ ਦੇ ਵਿੱਚ ਸਿਰਫ ਅਸੀਂ ਘਰੇ ਖਾਣ ਖਾਤਰ ਇਹ ਕਣਕ ਰੱਖੀ ਹੈ ਜੀ। ਦੋ ਕਿੱਲਿਆਂ ਦੇ ਵਿੱਚ ਤਿੰਨ ਗੱਟੇ ਯੂਰੀਏ ਦੇ ਪਏ ਹੋਏ ਨੇ ਜੀ। ਅਸੀਂ ਆਪਣੇ ਦਾ ਘਰ ਦੇ ਖਾਤਰ ਰੱਖੀ ਹੈ ਤੇ ਕਣਕ ਫੇਰ ਵੀ ਦੂਜੀ ਕਣਕ ਦੇ ਮੁਕਾਬਲੇ ਖੜੀ ਹੈ ਜੀ। ਇਹ ਨਹੀਂ ਹੈਗਾ ਵੀ ਇਹਦੇ 'ਚ ਯੂਰੀਆ ਘੱਟ ਹੈ, ਜਿਹੜੀ ਚਾਰ ਚਾਰ ਗੱਟਿਆਂ ਵਾਲੀ ਕਣਕ ਹੈ ਯੂਰੀਆ ਵਾਲੀ, ਉਹਦੇ ਫੇਰ ਵੀ ਮੁਕਾਬਲੇ 'ਚ ਕਣਕ ਖੜੀ ਹੈ ਜੀ ਇਹ। ਤੇ ਝਾੜ ਵੀ ਹੁਣ ਅਸੀਂ ਦੋ ਚਾਰ ਦਿਨਾਂ 'ਚ ਵੱਢ ਕੇ ਆਪਾਂ ਨੂੰ ਵੈਸੇ ਤਾਂ ਉਦੋਂ ਪੱਕਾ ਪਤਾ ਲੱਗ ਜੂ, ਪਰ ਮਤਲਬ ਇਹ ਸੱਠ ਪਲੱਸ ਹੀ ਜਾਣੀ ਹੈ ਕਣਕ, ਘਟਦੀ ਨਹੀਂ, ਕਿਉਂਕਿ ਕਣਕ ਦੀ ਬੱਲੀ ਦੱਸਦੀ ਹੈ ਜੀ, ਕਣਕ ਦੇ ਦਾਣੇ ਦੱਸਦੇ ਨੇ, ਬੇਰਾਂ ਵਰਗੇ ਬਹੁਤ ਮੋਟੇ ਦਾਣੇ ਨੇ। ਠੀਕ ਹੈ ਜੀ।